ਹਾਂ ਬਈ, ਆਪਣੀ ਆ ਜਿਹੜੀ ਵੀਡੀਓ ਆ ਨਾ, ਪਰਿਵਾਰ ਦੇ ਵਿੱਚ ਬਹਿ ਕੇ ਨਾ ਦੇਖੋ, ਮਾੜੀ ਜੀ ਕਿਸੇ ਪਾਸੇ ਪਰੇ ਹੋ ਜਾਓ ਤੇ ਪਰੇ ਹੋ ਕੇ ਦੇਖ ਲਓ। ਤੁਹਾਨੂੰ ਅੱਜ ਇੱਕ ਜੋਕ ਸੁਣਾਉਣਾ, ਜਿਹੜਾ ਪੰਜਾਬੀ ਜੋਕ ਹੈਗਾ ਇਹ। ਇੱਕ ਨਾ ਬਈ ਪਿੰਡਾਂ ਦੇ ਵਿੱਚ ਇੱਕ ਜੱਟ ਸੀਗਾ ਬਈ, ਅਨਪੜ੍ਹ ਜਿਹਾ ਜੱਟ ਸੀਗਾ, ਪੇਂਡੂ ਜਿਹਾ। ਉਹਦੇ ਨਾਲ ਗੋਲੀਆਂ 'ਚ ਦਰਦ ਹੋਣ ਲੱਗ ਗਿਆ ਤੇ ਉਹਨੂੰ ਕਿਸੇ ਨੇ ਰਾਏ ਦੇ ਦਿੱਤਾ ਵੀ ਤੂੰ ਸ਼ਹਿਰ ਵਾਲੇ ਡਾਕਟਰ ਨੂੰ ਦਿਖਾ। ਉਹ ਵਿਚਾਰਾ ਬੱਸ ਚੜ੍ਹ ਕੇ ਸ਼ਹਿਰ ਗਿਆ ਤੇ ਸ਼ਹਿਰ ਹੁਣ ਡਾਕਟਰ ਬਾਬਾ ਵੱਡੇ ਤੋਂ ਵੱਡੇ ਹੁੰਦੇ ਆ। ਤੇ ਉੱਥੇ ਜਾ ਕੇ ਡਾਕਟਰ ਕੋਲੇ ਜਾ ਵੜਿਆ, ਆਂਹਦਾ ਵੀ ਡਾਕਟਰ ਸਾਹਿਬ ਵੀ ਮੇਰੀਆਂ ਗੋਲੀਆਂ ਦੇ ਵਿੱਚ ਬਹੁਤ ਦਰਦ ਆ। ਡਾਕਟਰ ਨੇ ਫਿਰ ਬਈ ਕੀ ਕੀਤਾ, ਡਾਕਟਰ ਆਂਹਦਾ ਵੀ ਤੇਰਾ ਤਾਂ ਜੋ ਵੇਖ ਦੂਖ ਕੇ ਆਂਹਦਾ ਵੀ ਤੇਰੀਆਂ ਗੋਲੀਆਂ ਦਾ ਉਪਰੇਸ਼ਨ ਹੋਊਗਾ। ਤੇ ਬਈ ਉਹ ਡਰ ਗਿਆ ਪਿੰਡਾਂ ਵਾਲਾ। ਉਹ ਆਂਹਦਾ ਬਈ ਮੈਂ ਤਾਂ ਫੇਰ ਆਊਂ ਡਾਕਟਰ। ਡਾਕਟਰ ਆਂਹਦਾ ਵੀ ਫੇਰ ਫੂਰ ਨਹੀਂ ਬਈ, ਹੈ ਨਾ ਬਈ ਕੰਮ ਖਤਰੇ ਤੇ ਆ, ਬਈ ਗੋਲੀਆਂ ਦਾ ਤਾਂ ਉਪਰੇਸ਼ਨ ਹੋਊਗਾ, ਬਈ ਇਹ ਤਾਂ ਰਸਾਂ ਲੱਗ ਗਈਆਂ। ਚੱਲ ਬਈ ਕਰਦੇ ਕਰਾਉਂਦਾ ਡਾਕਟਰ ਨੇ ਉਹਦਾ ਬਈ ਉਪਰੇਸ਼ਨ ਕਰਤਾ ਗੋਲੀਆਂ ਦਾ ਤੇ ਗੋਲੀਆਂ ਕੱਢ ਕੇ ਧੁੱਪੇ ਸੁੱਕਣੇ ਪਾ ਤੀਆਂ। ਤੇ ਦਸਾਂ ਬਾਰਾਂ ਘੰਟਿਆਂ ਦਾ ਉਪਰੇਸ਼ਨ ਸੀ ਤੇ ਡਾਕਟਰ ਆਪ ਰੋਟੀ ਖਾਣ ਲੱਗ ਗਿਆ ਤੇ ਉਹ ਗੋਲੀ ਇੱਕ ਕੁੱਤਾ ਖਾ ਗਿਆ ਚੱਕ ਕੇ ਉਹਦੀ। ਤੇ ਜਦੋਂ ਮੁੜ ਕੇ ਡਾਕਟਰ ਆਇਆ, ਜਦੋਂ ਗੋਲੀਆਂ ਹੁਣ ਪਾਉਣ ਲੱਗਾ, ਧੁੱਪ ਲਵਾ ਕੇ ਗੋਲੀਆਂ ਪਾਉਣੀਆਂ ਸੀਗੀਆਂ, ਤੇ ਇੱਕ ਉੱਥੇ ਇੱਕ ਗੋਲੀ, ਤੇ ਡਾਕਟਰ ਦੇ ਘਰ ਵਾਲੀ ਆਂਹਦੀ ਵੀ ਇੱਕ ਜਿਹੜੀਆਂ ਤੇਰੀਆਂ ਗੋਲੀਆਂ ਸੁੱਕਣੇ ਪਾਈਆਂ ਹੋਈਆਂ ਸੀ, ਉਹਦਾ ਇੱਕ ਜਾ ਕੇ ਕੁੱਤਾ ਖਾ ਗਿਆ ਚੱਕ ਕੇ। ਉਹ ਡਾਕਟਰ ਦੇ ਬਾਬਾ ਭਾਅ ਦੀ ਬਣ ਗਈ ਵੀ ਭੈਣ ਬੰਦੇ ਦੀਆਂ ਗੋਲੀਆਂ ਹੀ ਲੈ, ਇੱਕ ਗੋਲੀ ਰਹਿ ਗਈ, ਵੀ ਹੁਣ ਬਣੂਗੀ। ਉਹਦੇ ਘਰ ਵਾਲੀ ਆਂਹਦੀ ਵੀ ਕਿਹੜਾ ਪਤਾ ਲੱਗਣਾ ਵੀ ਅਨਪੜ੍ਹ ਜੱਟ ਆ, ਵੀ ਇੱਕ ਗਾ ਮਿੱਟੀ ਦੀ ਜਾਂ ਗਾਰੇ ਦੀ ਗੋਲੀ ਵੱਟ ਕੇ ਪਾ ਦੇ, ਕੁਛ ਨਹੀਂ ਹੁੰਦਾ। ਵੀ ਡਾਕਟਰ ਨੇ ਕੀ ਕੀਤਾ, ਗੋਲੀ ਵੱਟ ਕੇ ਗਾਰੇ ਦੀ ਤੇ ਉਹਦੇ ਪੇਂਡੂ ਜੱਟ ਦੇ ਪਾਤੀ, ਗੋਲੀਆਂ ਦੋ ਪੂਰੀਆਂ ਕਰਤੀਆਂ ਤੇ ਦਵਾਈ ਦੇ ਤੀ, ਉੱਠ ਗਿਆ। ਮੁੜ ਕੇ ਡਾਕਟਰ ਸੋਚਦਾ ਰਿਹਾ ਕਰੇ ਬਈ ਯਾਰ ਬੰਦਾ ਕੀ ਸੋਚਦਾ ਹੋਊਗਾ, ਕੀ ਸੋਚਦਾ ਹੋਊ। ਕਿਤੇ ਦੋਹਾਂ ਤਿੰਨਾਂ ਸਾਲਾਂ ਬਾਅਦ ਜਦੋਂ ਡਾਕਟਰ ਕਿਤੇ ਗੇੜਾ ਗੂੜਾ ਦਿੱਤਾ ਤੇ ਉਹਨੂੰ ਉਹ ਬੰਦਾ ਮਿਲ ਗਿਆ। ਡਾਕਟਰ ਆਂਹਦਾ ਬਈ ਤੂੰ ਤਾਂ ਯਾਰ ਕੁਛ ਦੱਸਿਆ ਹੀ ਨਹੀਂ। ਉਹ ਆਂਹਦਾ ਡਾਕਟਰ ਸਾਹਿਬ ਵੀ ਦੱਸਣਾ ਕੀ ਸੀ, ਜਦੋਂ ਤੇਰਾ ਉਪਰੇਸ਼ਨ ਕਰਾਇਆ ਬਈ ਹੋਰ ਹੀ ਸਿਆਪਾ ਖੜ੍ਹਾ ਹੋ ਗਿਆ। ਇੱਕ ਗੋਲੀ ਤੇ ਤਾਂ ਵਾਲ ਆਉਂਦੇ ਤੇ ਇੱਕ ਤੇ ਘਾਹ ਉੱਗਦਾ।